ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਹਾਂ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ, ਅਸੀਂ ਗਏ ਸੀ ਯਾਤਰਾ ਤੇ ਸ੍ਰੀ ਹਜ਼ੂਰ ਸਾਹਿਬ, ਤੇ ਸਾਡੇ ਪਿੱਛੋਂ ਨਾ ਐਕਸੀਡੈਂਟ ਹੋ ਗਿਆ ਸੀ ਲਵਪ੍ਰੀਤ ਦਾ। ਤੇ ਉਹ ਕਿੱਦਾਂ ਹੋਇਆ ਤੇ ਸੱਟ ਕਿੰਨੀ ਕੁ ਲੱਗੀ ਆ, ਉਹ ਤੁਹਾਨੂੰ ਸਾਰਾ ਅਸੀਂ ਦੱਸਦੇ ਹਾਂ। ਇਸ ਕਰਕੇ ਅਸੀਂ ਵਲੌਗ ਬਣਾਇਆ ਵਾ ਤੇ ਵਲੌਗ ਦੇ ਨਾਲ ਜੁੜੇ ਰਹੋ ਤੇ ਸਾਰਾ ਵਲੌਗ ਐਂਡ ਤੱਕ ਵੇਖਿਓ, ਤੇ ਉਹਦੇ 'ਚ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਇਹ ਲਵ ਦਾ ਐਕਸੀਡੈਂਟ ਕਿਵੇਂ ਹੋਇਆ, ਕਿੱਥੇ ਹੋਇਆ, ਸੱਟ ਕਿੰਨੀ ਕੁ ਲੱਗੀ ਆ। ਕਿਉਂਕਿ ਅਸੀਂ ਹਜ਼ੂਰ ਸਾਹਿਬ ਹੀ ਤੇ ਸਾਡੇ ਬਾਅਦ 'ਚ ਹੋਇਆ ਤੇ ਸਾਨੂੰ ਨਹੀਂ ਇਹਨਾਂ ਨੇ ਦੱਸਿਆ। ਤੇ ਬਾਕੀ ਵੰਸ਼ਦੀਪ ਸੀਗਾ ਤੇ ਉਹ ਵੀ ਉਹਦੇ ਵੀ ਬਾਅਦ 'ਚ ਇਨਫੈਕਸ਼ਨ ਹੋਈ ਸੀ ਤੇ ਉਹਦੀ ਉਹਨਾਂ ਨੇ ਮੈਡੀਸਿਨ ਖਾਧੀ ਤੇ ਉਹਦੇ ਕਾਰਨ ਤੇਜ਼ ਹੀ ਮੈਡੀਸਿਨ, ਉਹਦੇ ਨਾਲ ਉਹਨੂੰ ਵੀ ਪੀਲੀਆ ਹੋ ਗਿਆ ਜ਼ਿਆਦਾ। ਅਸੀਂ ਘਰ ਹੈ ਨਹੀਂ ਸੀਗੇ ਦੋਵੇਂ ਜੀ, ਤੇ ਬੱਚੇ ਤੁਹਾਨੂੰ ਪਤਾ ਹੀ ਆ ਫਿਰ ਮਗਰੋਂ ਘਾਬਰ ਤੇ ਜਾਂਦੇ ਹੀ ਆ, ਤੇ ਸਾਨੂੰ ਫੋਨ ਤੇ ਫੋਨ ਕਰਦੇ ਸੀ ਵੀ ਕੀ ਕਰੀਏ, ਤੇ ਅਸੀਂ ਚਲੋ ਦੱਸਦੇ ਰਹੇ ਆ ਕਿ ਫਲਾਣੇ ਫਲਾਣੇ ਡਾਕਟਰ ਕੋਲ ਤੁਸੀਂ ਦਵਾਈ ਦਵਾਰੂ ਕਰਵਾਓ, ਤੇ ਕਰਵਾਉਂਦੇ ਰਹੇ ਆ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਜਦੋਂ ਸਿਆਣਾ ਬੰਦਾ ਘਰ ਵਿੱਚ ਨਾ ਹੋਵੇ ਤੇ ਬੱਚਿਆਂ ਨੂੰ ਵੀ ਫਿਰ ਘਬਰਾਹਟ ਹੋ ਜਾਂਦੀ ਆ। ਤੇ ਕੋਈ ਨਹੀਂ, ਅੱਗੇ ਤੇ ਯਾਤਰਾ ਤੇ ਜਾਂਦੇ ਰਹੇ, ਵਧੀਆ ਹੀ ਰਿਹਾ ਵਾ, ਤੇ ਐਰਕਾਂ ਪਤਾ ਨਹੀਂ ਕੀ ਰੱਬ ਦਾ ਭਾਣਾ ਸੀ ਕਿ ਪਰੇਸ਼ਾਨੀ ਤੇ ਪਰੇਸ਼ਾਨੀ ਰਹੀ ਆ ਬਾਅਦ ਵਿੱਚ ਘਰ ਬੱਚਿਆਂ ਨੂੰ। ਹੁਣ ਅਸੀਂ ਆ ਗਏ ਆ, ਆਣ ਕੇ ਤੇ ਚਲੋ ਅਸੀਂ ਵੇਖਿਆ ਉੱਥੇ ਸਾਨੂੰ ਇਹਨਾਂ ਨੇ ਦੱਸਿਆ ਨਹੀਂ ਸੀਗਾ ਵੀ ਕਿੰਨੀ ਕੁ ਸੱਟ ਲੱਗੀ ਆ, ਕਿੱਦਾਂ ਲੱਗੀ ਆ। ਤੇ ਉਹਨੇ ਲਵ ਨੇ ਮੇਰਾ ਫੋਨ ਨਹੀਂ ਚੁੱਕਿਆ, ਨਹੀਂ ਮੈਸੇਜ ਰਿਪਲਾਈ ਕੀਤਾ। ਫਿਰ ਮੈਂ ਜ਼ੋਰ ਪਾਉਣ ਤੇ ਇਹਨਾਂ ਨੂੰ ਪੁੱਛਿਆ ਤੇ ਫਿਰ ਇਹਨਾਂ ਨੇ ਕਿਹਾ ਮਾੜੀ ਜਿਹੀ ਉਂਗਲ ਇੱਕ ਤੇ ਸੱਟ ਲੱਗ ਗਈ ਸੀ, ਤਾਂ ਕਰਕੇ ਅਸੀਂ ਇਹਨੂੰ ਫੋਨ ਨਹੀਂ ਦਿੱਤਾ। ਤੇ ਬਾਕੀ ਹੁਣ ਤੁਹਾਨੂੰ ਦੱਸਦੇ ਆ ਅੱਗੇ ਜਾ ਕੇ ਵੀ ਕਿੱਦਾਂ ਸੱਟ ਲੱਗੀ ਆ ਤੇ ਕੀ ਹੋਇਆ ਸੀ, ਤੇ ਸਾਰਾ ਵਲੌਗ ਐਂਡ ਤਾਈਂ ਵੇਖਿਓ, ਠੀਕ ਆ ਜੀ। ਆਹ ਵੇਖ ਲਓ ਸ਼ਰਨਜੀਤ ਦਾ ਉੱਠਣ ਦਾ ਟਾਈਮ ਸ਼ਨੀ ਦਾ। ਇਹ ਹੁਣ ਉੱਠਿਆ ਜੇ ਤੇ ਉੱਠ ਕੇ ਤੇ ਆ ਵੇਖੋ ਚਾਹ ਪੀਣ ਡਿਆ ਜੇ, ਤੇ ਆ ਬੂੰਦੀ, ਵਿਆਹ ਦੀ ਬੂੰਦੀ ਆਈ ਆ ਤੇ ਉਹ ਖਾਣ ਡਿਆ ਜੇ। ਜਿਹਨੇ ਖਾਣੀ ਆ ਤੇ ਆ ਜਾਓ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਭ ਠੀਕ ਠਾਕ ਹੋ? ਆ ਜਾਓ, ਬੂੰਦੀ ਖਾ ਲਓ ਚਾਹ ਨਾਲ।
ਜੇ ਕਿਸੇ ਨੇ ਦੁੱਧ ਨਾ ਖਾਣੀ ਹੋਊ ਤੇ
ਤਾਂ ਵੀ ਆ ਜਾਓ। ਹੁਣੇ ਉੱਠਿਆ ਮੈਂ ਹਲੇ।
ਕਹਿੰਦਾ ਅੱਜ ਕਿਹੜਾ ਕੋਈ ਕੰਮ ਕਰਨਾ ਵਾ ਤੇ ਨਾ ਹੀ ਕੁਛ ਕਿਤੇ ਜਾਣਾ ਵਾ, ਤੇ ਕੋਈ ਨਹੀਂ ਲੇਟ ਹੀ ਉੱਠਣੇ ਆ। ਮੂੰਗਰੇ ਤੇ ਛੋਟੇ ਛੋਟੇ ਹੁੰਦੇ ਆ, ਤੇ ਆਹ ਵੇਖੋ ਸਾਡੇ ਕਿੱਦਾਂ ਸੁੰਗਰੇ ਲੱਗੇ ਆ। ਆਹ ਵੇਖੋ, ਇਹਨਾਂ ਨੂੰ ਕੋਈ ਖਾਦ ਨਹੀਂ, ਕੋਈ ਦਵਾਈ ਨਹੀਂ, ਤੇ ਕਿੰਨੇ ਵਧੀਆ ਵਾ। ਮੈਂ ਕਿਹਾ ਚੱਲ ਤੋੜ ਲੈਂਦੀ ਆ, ਪੱਕ ਹੀ ਜਾਣੇ ਆ, ਕੀ ਫਾਇਦਾ ਹਨਾ। ਆਹ ਵੇਖੋ, ਆਹੋ ਹੋਰ ਆ ਪੱਕਣ ਡਏ ਈ ਓ, ਤੇ ਆਹ ਤੇ ਪੱਕ ਹੀ ਗਏ ਆ, ਇਹ ਤੇ ਨੀ ਗੇ ਤੋੜਨੇ। ਜਿਹੜੇ ਆ ਉੱਤੇ ਹੈਗੇ ਆ ਲੂਏ ਲੂਏ ਉਹ ਤੋੜ ਲੈਂਦੇ ਆ ਹਨਾ। ਆਹੋ ਥੱਲੇ ਵਾਲੇ ਤੇ ਪੱਕ ਗਏ, ਨਾਲੇ ਥੱਲੇ ਉਹ ਲੱਗ ਕੇ ਨਾ ਥੱਲੇ ਗੋਹੇ ਜਿਹੇ ਤੇ ਖਰਾਬ ਹੋ ਗਏ ਆ। ਕੁੜੀਆਂ ਤੋੜਦੀਆਂ ਨੀ ਗੀਆਂ।
ਜਦੋਂ ਖਾਣੇ ਨਹੀਂ ਤੇ ਤੋੜਨੇ ਖਾਣੇ
ਨਹੀਂ ਤੋੜਦਾ ਫਿਰ ਬਣਾ ਲੈਂਦੀਆਂ ਵਾ।
ਫਿਰ ਖੇਚਲ ਨਹੀਂ ਕਰਨੀ।
ਆਹੋ, ਫਿਰ ਮੈਂ ਹੁਣ ਤੋੜ ਦਿੰਨੀ ਆ ਨਾ। ਮੈਂ ਫਿਰ ਬੈਠੀ ਨੇ ਕੀ ਕਰਨਾ ਵਾ, ਤੋੜ ਕੇ ਨਾ ਇਹਦੀਆਂ ਡੰਡੀਆਂ ਡੁੰਡੀਆਂ ਤੋੜ ਦੇਣੀਆਂ ਵਾ। ਤੇ ਚੱਲ
ਬਸ ਠੀਕ ਆ, ਗੁਜ਼ਾਰਾ ਹੋ ਗਿਆ। ਇੱਕ ਉਹਦਾ ਆਲੂ ਪਾਓ ਵਿੱਚ।
ਹੋਰ ਮੈਂ ਤੋੜ ਲੈਂਦੀ ਆ ਸਾਰੇ, ਉਹ ਵੀ ਬਣਾ ਲੂ ਤੇ ਉਹ ਵੀ ਬਣਾ ਲੂ।
ਆਹ ਬੀਜ ਨਾ ਧਨੀਆ ਹੋ ਜਾਊਗਾ।
ਆਹੋ, ਕਿ ਹੁਣ ਗਰਮੀਆਂ ਵਾਲੀਆਂ ਸਬਜ਼ੀਆਂ ਦੀਆਂ ਤਿਆਰੀਆਂ ਹੀ ਆ।
ਮਗਰ ਮਗਰਲਾ ਲਓ ਪਕਾ ਲੈਣਾ ਉਹ
ਆ ਵੀ ਓਨੇ ਦਿਨ ਹੀ ਆ, ਇਹ ਆ ਵੀ ਓਨੇ ਦਿਨ ਹੀ ਆ ਜਿੰਨੇ ਦਿਨ ਸੁੰਡੀ ਸੰਡੀ ਨਹੀਂ ਇਹਨਾਂ ਨੂੰ ਪਈ ਹਨਾ।
ਹੈਂ, ਉਹ ਪੈ ਜਾਣੀ ਆ।
ਜਦੋਂ ਸੁੰਡੀ ਪੈ ਗਈ ਨਾ, ਮੇਰੇ ਵਰਗੀ ਨੇ ਕਿਤੇ ਤੋੜ ਥੋੜੇ ਲੈਣੇ ਆ, ਫਿਰ ਮੈਂ ਬੂਟੇ ਪੁੱਟ ਕੇ ਸੁੱਟ ਦੇਣੇ ਆ।
ਏਦਾਂ ਹੀ ਵੱਢਣੇ ਵੱਢਣੇ ਪੈਂਦੇ ਆ।
ਆਹ ਆਹੋ, ਮੁੜ ਕੇ ਸੁੱਟ ਦੇਣੇ ਆ ਪੁੱਟ ਪੱਟ ਕੇ।
ਸੁੰਡੀ ਨਾਲ ਦੂਜਿਆਂ ਨੂੰ ਵੀ ਖਰਾਬ ਕਰ ਦਿੰਦੀ ਆ।
ਆਹੋ,
ਤੇ ਸਾਰੇ ਹੋ ਜਾਂਦੀ ਆ ਨਾ
ਮੈਂ ਚੱਲ ਕੋਈ ਨਹੀਂ, ਸਬਜ਼ੀ ਜ਼ਿਆਦਾ ਅੱਜ ਉਧਰ ਮੈਂ ਚਾਨਣ ਨੂੰ ਕਿਹਾ ਵਾ, ਮੈਂ ਉਧਰ ਹੀ ਬੀਜ ਛੱਡ ਪਰਾਂ।
ਸਬਜ਼ੀ ਹਰੀ ਜਿਹੜੀ ਆ ਸਾਰਿਆਂ ਨਾਲੋਂ ਬੈਸਟ
ਆਹੋ, ਵੱਲਾਂ ਵੁੱਲਾਂ ਲਿਆ ਕੇ ਤੇ ਲਾਉਣੇ ਆ ਦੋ ਦੋ ਸਾਰੀਆਂ ਚੀਜ਼ਾਂ ਦੀਆਂ ਵੱਲਾਂ।
ਹੈ। ਬੱਲਾ ਮੈਂ ਇੱਕ ਕਰੇਲਿਆਂ ਦੀ ਲਾਈ ਆ ਤੇ ਪੜੋਲਾਂ ਦੀ ਉਹ ਆਂਦਾ ਵੀਰ ਉਹ ਨਹੀਂ ਗੀ ਆਈ ਅਜੇ, ਤੇ ਕਾਲੀ ਤੋਰੀ ਸੀਗੀ ਉਹ ਸੱਚੀ ਖੂਹੀ ਲਾਗੋਂ।
ਅੱਛਾ, ਹਾਂ, ਕਿ ਕਿੱਥੋਂ ਲਿਆਂਦੀ ਸੀ? ਅੱਛਾ ਅੱਛਾ,
ਤੇ ਪਹਿਲਾਂ ਮੈਂ ਇੱਕ ਖਾਨਾ ਤੇ ਤੁਸੀਂ ਗਏ ਸੀ ਜਦੋਂ ਮੈਂ ਘੁੰਮਣਾ ਤੋਂ ਲਿਆਉਂਦੇ ਉੱਥੋਂ।
ਹਾਂ। ਆਹੋ, ਅਸੀਂ ਗਏ ਨੀ ਗੇ ਅਜੇ, ਜਿੱਦਣ ਗਏ ਘੁੰਮਣੀ ਫਿਰ ਲਿਆਉਣੀਆਂ ਵਾ ਮੈਂ ਉੱਦਣ।
ਉਦੋਂ ਇੱਥੇ ਕਰੇਲੇ ਲਾਏ ਤੇ ਮੁੱਕਦੇ ਹੀ ਨਹੀਂ, ਹਾਰ ਕੇ ਇੱਕ ਵੱਲ ਲਾਤੀ।
ਆਹੋ, ਦੋ ਦੋ ਵੱਲਾਂ ਨਾ ਸਾਰੀਆਂ ਲੈ ਆਉਣੀਆਂ ਵਾ,
ਹੁਣ ਜਿੰਨੀ ਬਹੁਤਾ ਗਰਮੀ ਪੈਣੀ ਐ ਬਣੇ ਤਾਂ ਹੋ ਜਾਣੀ। ਮੈਂ ਕਿਹਾ ਉਹ ਬੰਨੇ ਲਾ ਦਊਂ ਵੱਲਾਂ
ਲਾ ਕੇ ਕੋਠੇ ਤੇ ਚੜਾ ਦੇਣੀਆਂ ਵਾ।
ਉਹ ਕੋਈ ਗੱਲ ਨਹੀਂ।
ਤੋਰੀਆਂ ਦੀਆਂ, ਉਹ ਕੱਦੂਆਂ ਦੀਆਂ, ਉਹ
ਆਹੋ, ਜਿੰਨਾ ਪਰਛਾਵਾਂ ਰਹਿੰਦਾ ਵਾ ਨਾ ਉਹ ਤੋਂ ਪਿੱਛੇ ਲਾਈ ਥੋੜੀਆਂ ਜਿਹੀਆਂ।
ਆਹੋ ਆਹੋ, ਅੱਛਾ, ਹਾਂ,
ਧੁੱਪ ਵੀ ਜ਼ਰੂਰੀ ਆ, ਨਾਲ ਨਾ ਕੰਧ ਨਾ ਬਹੁਤੀ।
ਤੇ ਉਦੋਂ ਭੈਣ ਚੋ ਇੱਥੇ ਲਾਈਆਂ ਤੇ ਉਹ ਸੜੀ ਗਈਆਂ ਗਰਮੀ ਦੇ ਨਾਲ ਹੀ।
ਉਹ ਲਾਗੇ ਲਾਤੀ ਆ। ਅੱਜ ਲੇਟ ਹੋਏ ਤੇ ਫੋਨ ਹੋਣਾ ਪੜੋਲਾਂ ਦੀਆਂ ਵੱਲਾਂ ਨਹੀਂ ਆਈਆਂ ਜੇ।
ਅੱਛਾ।
ਉਹ ਨਹੀਂ, ਉਹ ਬੀਜ ਸਖਤ ਹੁੰਦੇ ਆ ਨਾ, ਉਹ ਛੇਤੀ ਫੁੱਟਦਾ ਹੀ ਨਹੀਂ ਭੈਣ। ਉਹਨੂੰ ਤਾਂ ਭਾਵੇਂ ਹਫ਼ਤਾ ਪਾਣੀ 'ਚ ਭੇਜਦੇ ਨਾ ਹੁਣ, ਫੇਰ ਜਾ ਕੇ ਲਾਉਣ ਵਾਲਾ ਬਣਦਾ।
ਹਾਂਜੀ ਮਹਾਰਾਜ, ਕੀ ਹਾਲ ਜੇ? ਠੀਕ ਠਾਕ? ਵਧੀਆ। ਮੈਂ ਕਿਹਾ ਅੱਜ ਸਫਾਈ ਕਰ ਲੈਨੇ ਆ, ਅੱਗੇ ਲੇਟ ਬੜੀ ਉੱਠਿਆ ਵਾਂ ਤੇ ਡੈਡੀ ਨਾ ਗਾਲਾਂ ਕੱਢਣ ਡੇ ਆ। ਆਹ ਇੱਧਰ ਕਿੰਨਾ ਖਲਾਰਾ ਪਿਆ ਵਾ, ਤੇ ਮੈਂ ਕਿਹਾ ਚੱਲ ਅੱਜ ਸਫਾਈ ਕਰਦੇ ਆ, ਅੱਜ ਕਿਤੇ ਨਹੀਂ ਜਾਣਾ, ਤੇ ਤਾਂ ਕਰਕੇ ਅੱਜ ਆਪਾਂ ਸਫਾਈ ਕਰਨੀ ਆ, ਹੋਰ ਕੋਈ ਕੰਮ ਨਹੀਂ ਕਰਨਾ। ਰੋਟੀ ਵੀ ਕਿਤੇ ਖਾਣੀ ਆ ਇੱਕ ਦੋ ਵਜੇ, ਠੀਕ ਆ? ਬਾਕੀ ਹੁਣ ਵੇਖੋ ਤੇ ਬਾਅਦ ਚ ਵੇਖਿਓ ਕਿੱਦਾਂ ਦੀ ਮੈਂ ਵੇਖਿਓ ਸਫਾਈ ਕਰਦਾ ਇੱਥੇ।
ਆਹ ਵੇਖੋ ਜੀ, ਵੰਸ਼ਦੀਪ ਵੀ ਸਾਡੇ ਹਜ਼ੂਰ ਸਾਹਿਬ ਜਾਣ ਤੋਂ ਪਿੱਛੋਂ ਹੋ ਗਿਆ ਸੀਗਾ ਢਿੱਲਾ, ਇਹਨੂੰ ਪੀਲੀਏ ਦੀ ਹੋ ਗਈ ਸੀ ਸ਼ਿਕਾਇਤ ਤੇ ਦਵਾਈ ਇਹਨੂੰ ਖਵਾਈ ਆ ਤੇ ਹੁਣ ਫਰਕ ਲੱਗਦਾ ਵਾ, ਤੇ ਅਸੀਂ ਕਿਹਾ ਇੱਕ ਵਾਰੀ ਫੇਰ ਟੈਸਟ ਕਰਵਾ ਲਈਏ। ਤੇ ਲੱਗੇ ਹੁਣ ਵੰਸ਼ਦੀਪ ਦਾ ਸੈਂਪਲ ਦੇਣ। ਵੇਖੋ ਵੰਸ਼ਦੀਪ ਨੂੰ ਦਰਦ ਹੁੰਦੀ ਕਿ ਨਹੀਂ, ਭਲਾ ਕੀ ਕਰਦਾ ਵਾ। ਮੂੰਹ ਤੋਂ ਅਸੀਂ ਵੇਖਣਾ ਵੰਸ਼ਦੀਪ ਨੂੰ ਦਰਦ ਹੁੰਦੀ ਕਿ ਨਹੀਂ, ਹੱਸਦਾ ਹੀ ਰਹਿੰਦਾ ਕਿ ਕੀ ਕਰਦਾ ਵਾ। ਅਸੀਂ ਯਾਤਰਾ ਤੇ ਚੱਲ ਗਏ ਤੇ ਮਗਰੋਂ ਘਰਦਿਆਂ ਨੂੰ ਪ੍ਰੋਬਲਮ ਤੇ ਪ੍ਰੋਬਲਮ ਪੈਂਦੀ ਰਹੀ ਆ। ਲਵ ਨੇ ਵੀ ਕਰਵਾ ਲਈ, ਸੱਟ ਲਵਾ ਲਈ ਵੱਖਰੀ ਤੇ ਇਹਨੂੰ ਵੀ ਹੋ ਗਿਆ ਪੀਲੀਆ ਵੱਖਰਾ। ਦਰਅਸਲ ਇਹਨੂੰ ਇਨਫੈਕਸ਼ਨ ਹੋਈ ਤੇ ਉਹਦੀ ਦਵਾਈ ਇਹਨੇ ਖਾਧੀ ਸੀ, ਉਹ ਤੇਜ਼ ਸੀਗੀ ਤੇ ਉਹਦੇ ਨਾਲ ਹੀ ਸ਼ਾਇਦ ਇਹਨੂੰ ਪੀਲੀਆ ਹੋ ਗਿਆ ਵਾ। ਵੰਸ਼ਦੀਪ ਨੇ ਮੂੰਹ ਹੀ ਪਰੇ ਕਰ ਲਿਆ ਵਾ ਵੀ ਤੁਸੀਂ ਵੇਖਿਓ ਹੀ ਨਾ। ਚਲੋ ਜੀ, ਕੁਛ ਨਹੀਂ ਆ, ਚੱਲ ਵਧੀਆ। ਇਹ ਹੁਣ ਸੈਂਪਲ ਚੱਲ ਚੱਲਿਆ ਵਾ ਤੇ ਫਿਰ ਅਲੀ ਤੂੰ ਮੈਨੂੰ ਕਰਦੀ ਸੈਂਡ ਰਿਪੋਰਟ, ਤੇ ਬਾਕੀ ਅਸੀਂ ਆਉਣਾ ਵਾ ਧਾਰੀਵਾਲ ਤੇ ਅਸੀਂ ਲੈ ਲੈ ਵੀ ਲਵਾਂਗੇ ਤੇਰੇ ਕੋਲ। ਹੈਂ, ਹਾਂ ਚਲੋ ਠੀਕ ਆ ਜੀ। ਆ ਜੇ ਸਾਡਾ ਲਵਪ੍ਰੀਤ ਸਿੰਘ ਰੈਸਟ ਤੇ ਬੈਠਾ ਜੇ ਹੁਣ। ਕਾਲਜ ਤੋਂ ਵੀ ਛੁੱਟੀਆਂ, ਅਸੀਂ ਕਿਹਾ ਸੀ ਸਾਡੇ ਨਾਲ ਹਜ਼ੂਰ ਸਾਹਿਬ ਚੱਲੋ, ਇਹ ਕਹਿੰਦਾ ਵੀ ਨਹੀਂ ਮੰਮਾ ਵੱਡੀ, ਉਹ ਨਾ ਕਾਲਜ ਦੀਆਂ ਛੁੱਟੀਆਂ ਬੜੀਆਂ ਹੋਣੀਆਂ ਵਾ। ਤੇ ਹੁਣ ਵੇਖ ਲਓ ਛੁੱਟੀਆਂ ਵੀ ਹੋਣ ਡਈਆਂ ਜੇ ਤੇ ਕਸ਼ਟ ਵੀ ਪਾਇਆ ਵਾ। ਪਰ ਗੱਲ ਇਹ ਆ ਨਾ ਕਿ ਜਿਹੜੀ ਕਰਮਾਂ 'ਚ ਹੋਏ ਉਹ ਟਾਈਮ ਜਿਹੜਾ ਖੁੰਝਣਾ ਨਹੀਂ ਹੁੰਦਾ। ਇਹ ਸੱਟ ਲੱਗਣੀ ਸੀ ਇਹਨੂੰ ਤੇ ਤਾਂ ਕਰਕੇ ਇਹ ਸਾਡੇ ਨਾਲ ਨਹੀਂ ਗਿਆ। ਅਸੀਂ ਵੀ ਸੋਚਿਆ ਕਿ ਚੱਲ ਇੰਨਾ ਪੈਸਾ ਦੇਣ ਡਏ ਆ ਉੱਥੇ ਤੇ ਚੱਲ ਕੋਈ ਗੱਲ ਨਹੀਂ, ਇੰਨੀਆਂ ਛੁੱਟੀਆਂ ਕੀ ਕਰਾਉਣੀਆਂ ਨੇ। ਤੇ ਪੈਰ ਵੇਖੋ ਇਹਦਾ ਹੋ ਗਿਆ, ਉਂਗਲਾਂ ਇਹਦੀਆਂ ਫ੍ਰੈਕਚਰ ਹੋ ਗਈਆਂ ਨੇ ਤੇ ਇੱਥੇ ਦਾ ਹੁਣ ਨਾ ਆ ਇੱਥੋਂ ਸਾਰਾ ਉਂਗਲਾਂ ਦਾ ਆਪਰੇਸ਼ਨ ਹੋਇਆ ਵਾ ਤੇ ਅੱਧੇ ਟਾਂਕੇ ਇਹਦੇ ਖੁੱਲ ਗਏ ਆ ਤੇ ਅੱਜ ਪੱਟੀ ਕਰਾਉਣ ਜਾਣਾ ਵਾ ਤੇ ਅੱਧੇ ਅੱਜ ਖੁੱਲਣੇ ਆ। ਤੇ ਫੇਰ ਵੇਖੋ ਕੀ ਡਾਕਟਰ ਦੱਸਦੇ ਆ। ਤੇ ਫਿਲਹਾਲ ਇਹ ਪੈਰ ਥੱਲੇ ਨੀ ਗਾ ਅਜੇ ਲੱਗਦਾ, ਇਦਾਂ ਹੀ ਇਹਨੂੰ ਚੁੱਕ ਕੇ ਅੰਦਰ ਚੁੱਕ ਕੇ ਬਾਹਰ ਲਿਆਈਦਾ ਵਾ, ਟਾਇਲਟ ਵੀ ਇਹਨੂੰ ਚੁੱਕ ਕੇ ਹੀ ਖੜੀਦਾ ਵਾ। ਤੇ ਅੱਜ ਪੈਰ ਉਹਨਾਂ ਨੇ ਕਿਹਾ ਥੱਲੇ ਲਾਓ ਨਾ, ਤੇ ਵੈਸੇ ਲੱਗਦਾ ਵੀ ਨਹੀਂ ਹੈਗਾ। ਬਾਕੀ ਇਹ ਕਿੱਦਾਂ ਸੱਟ ਲੱਗੀ ਆ, ਕੀ ਹੋਇਆ, ਇਹਦੇ ਬਾਰੇ ਤੁਹਾਨੂੰ ਹੁਣ ਲਵਪ੍ਰੀਤ ਆਪ ਹੀ ਦੱਸੂਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਹੋਪ ਕਿ ਸਾਰੇ ਠੀਕ ਠਾਕ ਹੋਵੋਗੇ। ਚੌਵੀ ਤਰੀਕ ਦੀ ਗੱਲ ਆ, ਚੌਵੀ ਤਰੀਕ ਨੂੰ ਕਾਲਜ ਗਿਆ ਸੀ ਅਤੇ ਕਾਲਜ ਤੋਂ ਬਾਅਦ 'ਚ ਛੁੱਟੀ ਹੋ ਗਈ ਇੱਕ ਵਜੇ, ਇੱਕ ਵਜੇ ਆ ਗਿਆ ਮੈਂ ਘਰ। ਅਤੇ ਬਾਅਦ 'ਚ ਮੁੰਡਾ ਯਾਰ ਦੋਸਤ ਸੀ, ਉਹਦਾ ਵਿਆਹ ਸੀ, ਉੱਥੇ ਜਾਣਾ ਸੀ ਧਾਰੀਵਾਲ ਅਤੇ ਉੱਥੇ ਗਏ ਆਪਾਂ ਅਤੇ ਵਿਆਹ ਵਿਊਹ ਵੇਖ ਕੇ ਚਾਰ ਪੰਜ ਵੱਜੇ ਅਤੇ ਮੁੰਡੇ ਜਿਹਦਾ ਵਿਆਹ ਸੀ ਉਹਨੂੰ ਪਿੰਡ ਛੱਡਣ ਜਾਣਾ ਸੀ ਸੋਹਲ, ਉਹਨੂੰ ਛੱਡ ਕੇ ਮੈਂ ਘਰ ਵਾਪਸ ਜਾਣ ਡਿਆ ਸੀ ਅਤੇ ਘਰ ਵਾਪਸ ਜਾਂਦੇ ਜਾਂਦੇ ਚਾਰ ਪੰਜ ਸਾਢੇ ਪੰਜ ਇੰਨਾ ਕੁ ਟਾਈਮ ਹੈਗਾ ਸੀ। ਅਤੇ ਉਦੋਂ ਫਿਰ ਮੈਂ ਆਪਣੇ ਘਰ, ਮਤਲਬ ਵੀ ਆਪਣੇ ਪਿੰਡ ਹੀ ਪੁੱਜ ਗਿਆ ਸੀ, ਐਂਟਰੀ ਹੋ ਗਈ ਘਰ ਦੇ ਥੋੜ੍ਹੀ ਕੁ ਲਾਗੇ ਹੀ। ਅਤੇ ਉੱਥੇ ਮੈਂ ਸਿੱਧਾ ਜਾਣ ਡਿਆ ਸੀ ਕਿ ਇਹਨੇ ਅੱਗੋਂ ਆ ਕੇ ਮਤਲਬ ਕਿ ਸੜਕ ਪਾਰ ਕਰਦੀ ਮੋੜ ਕੱਟ ਲਿਆ ਅਤੇ ਉਹ ਵਿੱਚ ਵੱਜ ਗਿਆ ਅਤੇ ਆਪਣੇ ਵੀ ਸੱਟਾਂ ਲਵਾਈਆਂ ਉਹਨੇ ਅਤੇ ਮੇਰੇ ਵੀ ਲਵਾਈਆਂ। ਅਤੇ ਇੱਦਾਂ ਉਹ ਮੈਂ ਫਿਰ ਡਿੱਗ ਗਿਆ ਉੱਥੇ। ਅਤੇ ਉਦੋਂ ਤਾਂ ਚੱਲ ਮੈਨੂੰ ਕੁਛ ਪਤਾ ਪੁਤਾ ਨਹੀਂ ਲੱਗਾ। ਇੱਕ ਮੁੰਡਾ ਨਾਲ ਹੀ ਉੱਦਾਂ, ਉਹ ਮੋਟਰਸਾਈਕਲ 'ਤੇ ਆਉਣ ਡਿਆ, ਉਹ ਪਿੱਛੇ ਆਉਣ ਡਿਆ ਸੀ ਥੋੜ੍ਹਾ, ਅਤੇ ਮੈਂ ਅੱਗੇ ਅੱਗੇ ਜਾਣ ਡਿਆ ਸੀ। ਅਤੇ ਬਾਅਦ 'ਚ ਉਹਨੇ ਜਦੋਂ ਆ ਕੇ ਵੇਖਿਆ ਕਿ ਇੱਦਾਂ ਐਕਸੀਡੈਂਟ ਹੋ ਗਿਆ, ਕਿਹਦਾ ਹੋਇਆ, ਅਤੇ ਜਦੋਂ ਉਹਨੇ ਆ ਕੇ ਵੇਖਿਆ ਕਿ ਅੱਗੋਂ ਕੀ ਇੱਦਾਂ ਲਵ ਦਾ ਐਕਸੀਡੈਂਟ ਹੋਇਆ ਵਾ, ਫਿਰ ਉਹ ਛੇਤੀ ਛੇਤੀ ਰੁਕਿਆ ਅਤੇ ਇੱਦਾਂ ਮੁੰਡੇ ਮਾਂਡੇ ਇਕੱਠੇ ਹੋ ਗਏ ਉਦੋਂ ਹੀ, ਕਿਉਂਕਿ ਪਿੰਡ 'ਤੇ ਡਿੱਗਾ ਸੀ ਆਪਣੇ। ਅਤੇ ਉਸ ਤੋਂ ਬਾਅਦ ਉਹਨਾਂ ਨੇ ਛੇਤੀ ਛੇਤੀ ਮੈਨੂੰ ਬਿਠਾਇਆ ਅਤੇ ਉੱਥੇ ਸਾਡੇ ਪਿੰਡ ਹੀ ਲਾਗੇ ਕੁਲਦੀਪ ਹੋਸਪਿਟਲ ਆ, ਉੱਥੇ ਲੈ ਗਏ। ਅਤੇ ਉੱਥੇ ਬਾਅਦ 'ਚ ਉਹਨਾਂ ਨੇ ਪੱਟੀਆਂ ਪੁੱਟੀਆਂ ਕੀਤੀਆਂ ਇੱਦਾਂ, ਅਤੇ ਪੱਟੀਆਂ ਪੁੱਟੀਆਂ ਕਰਕੇ ਅਤੇ ਉਹਨਾਂ ਨੇ ਇੱਦਾਂ ਪੈਰ 'ਤੇ ਸੋਜ ਵਗੈਰਾ ਵਾਹਵਾ ਪੈ ਗਈ ਸੀ ਅਤੇ ਉਹ ਕਹਿੰਦੇ ਐਕਸਰੇ ਕਰਕੇ ਵੇਖਣਾ ਪੈਣਾ, ਪਤਾ ਨਹੀਂ ਮਾਸ ਪਾਟਾ ਜਾਂ ਕੀ ਆ। ਅਤੇ ਫਿਰ ਉਹਨਾਂ ਨੇ ਇੱਦਾਂ ਐਕਸਰੇ ਕੀਤਾ ਅਤੇ ਐਕਸਰੇ 'ਚ ਆਇਆ ਸੀ ਪਹਿਲਾਂ ਮੈਨੂੰ ਤਾਂ ਦੱਸਦੇ ਨਹੀਂ ਸੀ ਵੀ ਕਿੱਦਾਂ ਕੀ ਹੋਇਆ ਵਾ, ਅਤੇ ਆਪਸ 'ਚ ਮਤਲਬ ਘਰਦਿਆਂ ਨਾਲ ਗੱਲ ਕਰ ਦਿੰਦੇ ਵੀ ਇੱਦਾਂ ਇੱਦਾਂ ਹੋਇਆ ਵਾ, ਮੈਨੂੰ ਨਹੀਂ ਦੱਸਦੇ। ਅਤੇ ਬਾਅਦ 'ਚ ਫਿਰ ਮੈਂ ਪੁੱਛਿਆ ਪਾਛਿਆ ਇੱਦਾਂ, ਫਿਰ ਕਹਿੰਦੇ ਇੱਕ ਦੋ ਉਂਗਲੀਆਂ ਫਰੈਕਚਰ ਹੋਈਆਂ ਵਾ। ਅਤੇ ਫਿਰ ਉਹ ਕਹਿੰਦੇ ਕਿ ਇੱਦਾਂ ਇੱਥੇ ਨਹੀਂ ਖੜ੍ਹਨਾ, ਇਹ ਹੱਡੀਆਂ ਵਾਲੇ ਉਹ ਹੋਸਪਿਟਲ ਲੈ ਜਾਓ। ਅਤੇ ਉੱਥੇ ਬੱਬੜੀ ਬਾਈਪਾਸ 'ਤੇ ਹੈਗਾ ਸੀ ਸਿਮਰਨ ਹੋਸਪਿਟਲ, ਉੱਥੇ ਗਏ ਫਿਰ ਆਪਾਂ।
ਮਾਮੂ ਨੇ ਖੜਿਆ ਫਿਰ।
ਅਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਜਦੋਂ ਓਪਰੇਟ ਕੀਤਾ, ਇੱਕ ਦਿਨ ਚੌਵੀ ਨੂੰ ਗਿਆ ਰਾਤੀ ਐਡਮਿਟ ਹੋਇਆ ਅਤੇ ਪੱਚੀ ਨੂੰ ਜ਼ਿਆਦਾ ਸੋਜ ਸੀ, ਉਹ ਡਾਕਟਰ ਕਹਿੰਦਾ ਅੱਜ ਨਹੀਂ ਹੋਣਾ, ਕੱਲ੍ਹ ਹੋਊਗਾ ਇਹਦਾ ਓਪਰੇਟ। ਅਤੇ ਅਗਲੇ ਦਿਨ ਫਿਰ ਸਾਢੇ ਕੁ ਤਿੰਨ ਵਜੇ ਹੋਇਆ, ਸਾਢੇ ਤਿੰਨ ਤੋਂ ਚਾਰ ਦੇ ਵਿੱਚ, ਅਤੇ ਇੰਨਾ ਚਾਲੀ ਪੰਤਾਲੀ ਮਿੰਟ ਦਾ ਹੋਇਆ ਸੀ। ਅਤੇ ਫਿਰ ਡਾਕਟਰ ਨੇ ਥੱਲੇ ਆ ਕੇ ਦੱਸਿਆ ਜਦੋਂ, ਕਹਿੰਦਾ ਇਹ ਦੋ ਨਹੀਂ ਚਾਰ ਉਂਗਲੀਆਂ ਸੀ, ਕਹਿੰਦਾ ਐਕਸਰੇ 'ਚ ਨਹੀਂ ਆਈਆਂ ਪੂਰੀਆਂ। ਅਤੇ ਫਿਰ ਇੱਦਾਂ ਉਹਨੇ ਕੀਤਾ, ਤਿੰਨ ਉਂਗਲੀਆਂ 'ਚ ਉੱਦਾਂ ਤਾੜਾਂ ਪਈਆਂ ਵਾ ਅਤੇ ਚੌਥੀ ਤੋਂ ਥੋੜ੍ਹਾ ਜਿਹਾ ਕਰੈਕ ਆਇਆ ਵਾ, ਅਤੇ ਉਹ ਕਹਿੰਦੇ ਕਿ ਇਹ ਚੱਲ ਉੱਦਾਂ ਭਰ ਜਾਣੀ ਹੈ ਤਾਂ ਆਪੇ। ਅਤੇ ਹੁਣ ਵੇਖੋ ਕਿੰਨੇ ਦਿਨ ਹੋ ਗਏ, ਅੱਜ ਚੌਦਾਂ ਤਰੀਕ ਦੇ ਹੋ ਗਈ ਆ, ਅਤੇ ਹੁਣ ਹੌਲੀ ਹੌਲੀ ਆ।
ਦਸ ਦਿਨ ਹੋ ਗਏ। ਤੇ ਅੱਜ ਹੁਣ ਅਸੀਂ ਜਾਣਾ ਵਾ ਪੱਟੀ ਕਰਵਾਉਣ ਇਹਦੀ, ਤੇ ਫਿਰ ਜਿਹੜੇ ਟਾਂਕੇ ਆ ਉਹ ਖੋਲਣਗੇ ਤੇ ਫਿਰ ਦੱਸਣਗੇ ਵੀ ਪੈਰ ਥੱਲੇ ਲਾਉਣਾ ਜਾਂ ਨਹੀਂ ਲਾਉਣਾ, ਜੇ ਕੀ ਕਰਨਾ ਵਾ। ਤੇ ਬਾਕੀ ਜਦੋਂ ਫਿਰ ਡਾਕਟਰ ਨੇ ਕੁਲਦੀਪ ਹਸਪੀਟਲ ਇਹਨਾਂ ਨੇ ਖੜਿਆ ਸੀਗਾ ਬੱਚਿਆਂ ਨੇ ਤੇ ਬਾਕੀ ਮੁੰਡਿਆਂ ਨੇ, ਤੇ ਉੱਥੇ ਜਦੋਂ ਉਹਨਾਂ ਨੇ ਦੱਸਿਆ ਜ਼ਿਆਦਾ ਵਾ, ਤੇ ਫਿਰ ਤੁਹਾਨੂੰ ਪਤਾ ਹੀ ਆ ਵੀ ਜਿਹੜੇ ਨਾਲ ਹੋਰ ਯਾਰ ਦੋਸਤ ਹੁੰਦੇ ਆ, ਉਹ ਫਿਰ ਬੱਚੇ ਹੀ ਹੁੰਦੇ ਆ, ਉਹ ਵੀ ਉਹ ਘਬਰਾ ਜਾਂਦੇ ਆ। ਫਿਰ ਘਰ ਫੋਨ ਕੀਤਾ, ਮਾਮੂ ਗਿਆ ਇਹਦਾ ਸ਼ਨੀ, ਫਿਰ ਉਹਨੇ ਇਹਨੂੰ ਗੱਡੀ 'ਚ ਖੜਿਆ ਉੱਥੇ ਸਿਮਰਨ ਹਸਪੀਟਲ, ਤੇ ਫਿਰ ਉੱਥੇ ਜਾ ਕੇ ਤੇ ਇਹਨੂੰ ਐਡਮਿਟ ਕਰਵਾਇਆ ਤੇ ਉੱਥੇ ਹੀ ਆਪਰੇਸ਼ਨ ਕਰਵਾਇਆ ਇਹਦਾ। ਫਿਰ ਉੱਥੋਂ ਛੁੱਟੀ ਮਿਲੀ ਤੇ ਉੱਥੋਂ ਫਿਰ ਇਹਨੂੰ ਇੱਥੇ ਘਰੇ ਲੈ ਆਉਂਦਾ ਫਿਰ। ਤੇ ਇਹਨੂੰ ਅਜੇ ਪੈਰ ਥੱਲੇ ਨਹੀਂ ਲੱਗਦਾ, ਚੁੱਕ ਕੇ ਸ਼ਨੀ ਇਹਨੂੰ ਅੰਦਰ ਖੜਦਾ, ਚੁੱਕ ਕੇ ਬਾਹਰ ਲਿਆਉਂਦਾ ਵਾ, ਚੁੱਕ ਕੇ ਇਹਨੂੰ ਟੋਇਲਟ ਖੜਦਾ ਵਾ। ਤੇ ਹੁਣ ਡਾਕਟਰ ਅੱਜ ਦੱਸਣਗੇ, ਜੇ ਥੋੜ੍ਹਾ ਥੋੜ੍ਹਾ ਕਹਿਣਗੇ ਪੈਰ ਥੱਲੇ ਲਾਓ ਤੇ ਫਿਰ ਲਾਵਾਂਗੇ, ਬਾਕੀ ਡਾਕਟਰਾਂ ਦੀ ਸਲਾਹ ਨਾਲ ਹੀ ਆ। ਹਾਂਜੀ।